ਦੇਹ ਕੁਰਬਾਨੀ, ਕੁਰਬਾਨੀ ਕੁਰਬਾਨ ਹੋਤ, ਜਾਈਐ ਕੁਰਬਾਨ ਐਸੀ ਗੁਰ ਕੁਰਬਾਨੀ ਕੋ। ਗੁਰੂ ਪਿਆਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜੀਵਨ ਇਤਿਹਾਸ, ਸ਼ਹਾਦਤ, ਬਖਸ਼ਿਸ਼ਾਂ ਤੇ ਵੱਖ-ਵੱਖ ਵਿਦਵਾਨਾਂ ਦੇ ਵਿਚਾਰ। ਸਤਿਗੁਰੂ ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਬਹੁਤ ਸਾਰੇ ਵਿਸ਼ੇਸ਼ਣ ਜਿਹੜੇ ਹੈ ਉਹ ਸਤਿਗੁਰਾਂ ਦੀ ਜਲੌ ਪ੍ਰਤਾਪ ਨਾਲ ਪੁਕਾਰੇ ਜਾਂਦੇ ਆ। ਭੱਟ ਬਾਣੀ ਵਿੱਚ ਦਰਜ ਹੈ, ਗੁਰੂ ਰਾਮਦਾਸ ਘਰ ਕੀਓ ਪ੍ਰਗਾਸਾ, ਸਕਲ ਮਨੋਰਥ ਪੂਰਨ ਆਸਾ। ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਕਲ ਕਰ ਜੋੜ ਸੁਜਸ ਵਖਾਣਿਓ। ਇਹ ਪ੍ਰਕਰਨ ਭੱਟ ਬਾਣੀ ਵਿੱਚ ਹੈ ਕਿ ਹੇ ਸਤਿਗੁਰੂ ਜੀਓ, ਤੁਸੀਂ ਆਪਣੇ ਪ੍ਰਕਾਸ਼ ਸਮੇਂ ਤੋਂ ਲੈ ਕੇ ਗੁਰਮਤਿ ਨੂੰ ਤੇ ਬ੍ਰਹਮ ਨੂੰ ਪਛਾਣਿਆ, ਤੇ ਜਿਹੜਾ ਕਲ ਭੱਟ ਹੈ, ਇਹ ਹੱਥ ਜੋੜ ਕੇ ਆਪ ਜੀ ਦਾ ਜਸ ਵਖਾਣ ਕਰਦਾ ਹੈ। ਇਸੇ ਤਰ੍ਹਾਂ ਲਿਖਿਆ ਹੈ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਮਥੁਰਾ ਭੱਟ ਜੀ ਕਹਿੰਦੇ ਨੇ ਕਿ ਅਕਾਲ ਪੁਰਖ ਵਿੱਚ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਕ ਸਮਾਨ ਨੇ ਤੇ ਪ੍ਰਤੱਖ ਅਕਾਲ ਪੁਰਖ ਦਾ ਸਰਗੁਣ ਸਰੂਪ ਨੇ। ਗੁਰੂ ਅਰਜਨ ਦੇਵ ਮਹਾਰਾਜ ਜੋ ਤਕਰੀਬਨ 18 ਸਾਲ ਤੇ 4 ਕੁ ਮਹੀਨੇ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪੰਜਵੀਂ ਜੋਤ ਪ੍ਰਕਾਸ਼ਮਾਨ ਹੋਈ ਤੇ 24 ਸਾਲ 9 ਮਹੀਨੇ ਦੇ ਕਰੀਬ ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ ਗੁਰਿਆਈ ਦੇ ਸਮੇਂ, ਤੇ ਸੰਸਾਰੀ ਉਮਰ ਤਕਰੀਬਨ 43 ਸਾਲ 1 ਮਹੀਨਾ ਤੇ 15 ਦਿਨ। ਇਸ ਸਮੇਂ ਵਿੱਚ ਜਿਹੜੇ ਮਹਾਨ ਕਾਰਜ ਨੇ, ਪੰਚਮ ਪਾਤਸ਼ਾਹ ਮਹਾਰਾਜ ਜੀ ਕਿਉਂਕਿ ਬਾਣੀ ਕੇ ਬੋਹਿਥ ਨੇ, 30 ਰਾਗਾਂ ਵਿੱਚ ਬਾਣੀ ਰਚਿਤ ਕੀਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਕਲਨ ਤੇ ਸੰਪਾਦਨ ਹੋਇਆ। ਸ੍ਰੀ ਹਰਿਮੰਦਰ ਸਾਹਿਬ ਦੀ ਸਿਰਜਣਾ, ਸੰਤੋਖਸਰ ਤੇ ਅੰਮ੍ਰਿਤਸਰ ਸਰੋਵਰ ਤਿਆਰ ਕਰਵਾਉਣੇ, ਰਾਮਸਰ ਸਰੋਵਰ ਦੀ ਸੇਵਾ, ਤਰਨਤਾਰਨ ਸਾਹਿਬ ਦੇ ਸਰੋਵਰ, ਛੇਹਰਟਾ ਇੱਕ ਸਮੇਂ ਦੇ ਵਿੱਚ ਸਮਾਜ ਨੂੰ ਲੋਕ ਸੇਵਾ ਲਈ ਪ੍ਰੇਰਨਾ ਤੇ ਕੋਹੜੀਆਂ ਦੇ ਰੋਗ ਵਾਸਤੇ ਦੂਖ ਨਿਵਾਰਨ ਦਵਾਖਾਨਾ ਜਿਹੜਾ ਤਰਨਤਾਰਨ ਸਾਹਿਬ ਵਿਖੇ। ਕੁਦਰਤੀ ਹੈ ਕਿ ਜਿਹੜਾ ਗੁਰੂ ਨਾਨਕ ਦਾ ਨਿਰਮਲ ਪੰਥ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਸ ਨਿਰਮਲ ਤੀਸਰ ਪੰਥ ਪ੍ਰਤੀ ਬਹੁਤ ਸਾਰੀਆਂ ਸਮਕਾਲੀ ਤਾਕਤਾਂ ਤੇ ਵਿਸ਼ੇਸ਼ ਕਰਕੇ ਜੋ ਤੁਜ਼ਕੇ ਜਹਾਂਗੀਰੀ ਦੇ ਵਿੱਚ ਜਹਾਂਗੀਰੀ ਆਤਮ ਕਥਾ ਵਿੱਚ ਦਰਜ ਹੈ ਕਿ ਉਹਦਾ ਜਿਹੜਾ ਧਾਰਮਿਕ ਕੱਟੜਪੁਣਾ ਹੈ, ਤਅੱਸੁਬ ਹੀ ਹੈ, ਉਹ ਸਤਿਗੁਰਾਂ ਦੀ ਸ਼ਹਾਦਤ ਦਾ ਮੁੱਖ ਕਾਰਨ ਹੈ।
ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਮਹਾਨ ਬਖਸ਼ਿਸ਼ਾਂ ਕੀਤੀਆਂ, ਉੱਥੇ ਨਿਰਮਲ ਪੰਥ ਦੀਆਂ ਮਹਾਨ ਪਰੰਪਰਾਵਾਂ, ਰਵਾਇਤਾਂ ਤੇ ਮਰਿਆਦਾ ਨੂੰ ਪਾਲਦਿਆਂ ਹੋਇਆਂ ਇੱਕ ਸੰਸਾਰ ਨੂੰ ਪੂਰਨੇ ਪਾ ਕੇ ਦਿੱਤੇ। ਆਪ ਜੀ ਸ਼ਹੀਦਾਂ ਦੇ ਸਰਤਾਜ ਬਣੇ। ਸਤਿਗੁਰਾਂ ਦੀ ਸ਼ਹਾਦਤ ਬਹੁਤ ਵੱਡੀ ਮਹਾਨਤਾ ਰੱਖਦੀ ਹੈ। ਕਿਸੇ ਵਿਦਵਾਨ ਨੇ ਲਿਖਿਆ ਕਿ ਜੇਠ ਦਾ ਮਹੀਨਾ ਤੱਤਾ, ਵਿਰੋਧੀ ਤੱਤੇ, ਨਕਸ਼ਬੰਦੀ ਤੱਤੇ, ਮੁਰਤਜ਼ਾ ਖਾਨ ਤੱਤਾ, ਸੁਲਹੀ ਖਾਨ ਤੱਤਾ, ਸੁਲਭੀ ਖਾਨ ਤੱਤਾ, ਪ੍ਰਿਥੀ ਚੰਦ ਤੱਤਾ, ਜਹਾਂਗੀਰ ਤੱਤਾ, ਰੇਤ ਤੱਤੀ, ਦੇਗ ਤੱਤੀ, ਪਾਣੀ ਤੱਤਾ, ਸਾਰਾ ਆਲਾ ਦੁਆਲਾ ਹੀ ਤੱਤਾ, ਪਰ ਕੇਵਲ ਸੀਤਲ ਸਨ। ਤਾਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੋ ਗਾਇਨ ਕਰ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਤਿਗੁਰਾਂ ਦੀ ਸ਼ਹਾਦਤ ਇੱਕ ਸਮੇਂ ਦੇ ਵਿੱਚ ਉਸ ਮਜ਼ਹਬੀ ਤਅੱਸੁਬ ਨਾਲ ਟੱਕਰ ਹੈ, ਕਿਉਂਕਿ ਗੁਰੂ ਨਾਨਕ ਦਾ ਘਰ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ, ਇੱਥੇ ਸਰਬੱਤ ਦਾ ਭਲਾ ਹੈ। ਪਰ ਇਸ ਸ਼ਹਾਦਤ ਨੇ ਨਿਰਮਲ ਪੰਥ ਦੀ ਹੋਂਦ ਨੂੰ ਬਹੁਤ ਵੱਡੀ ਮਜ਼ਬੂਤੀ ਬਖਸ਼ਿਸ਼ ਕੀਤੀ। ਇਹਦੇ ਬਾਰੇ ਹੀ ਜਦੋਂ ਇੱਕ ਭੱਟ ਬਾਣੀ ਵਿੱਚ ਆਉਂਦਾ ਹੈ, ਜਬ ਲਉ ਨਹੀਂ ਭਾਗ ਲਲਾਰ ਉਦੈ, ਤਬ ਲਉ ਭਰਮਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂੰ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਭੱਟ ਬਾਣੀ ਵਿੱਚ ਹੈ ਕਿ ਜਿਨ੍ਹਾਂ ਨੇ ਐਸੇ ਮਹਾਨ ਪਾਤਸ਼ਾਹ ਜੀ ਦਾ ਧਿਆਨ ਧਰਿਆ, ਉਹ ਫਿਰ ਸੰਕਟ ਦੇ ਵਿੱਚ ਤੇ ਗਰਭ ਜੂਨ ਵਿੱਚ ਨਹੀਂ ਆਏ। ਇਹਦੇ ਪ੍ਰਤੀ ਹੀ ਕਿਉਂਕਿ ਕਿਸੇ ਕਵੀ ਨੇ ਲਿਖਿਆ ਸੀ, ਜਿਹੜੀ ਅਸੀਂ ਪੰਕਤੀ ਬੋਲੀ ਹੈ ਕਿ ਦੇਹ ਕੁਰਬਾਨੀ ਕੁਰਬਾਨੀ ਕੁਰਬਾਨ ਹੋਤ ਜਾਈਐ ਕੁਰਬਾਨ ਐਸੀ ਗੁਰ ਕੁਰਬਾਨੀ ਕੋ। ਤਾਂ ਭਾਈ ਗੁਰਦਾਸ ਜੀ ਅੰਕਿਤ ਕਰਦੇ ਨੇ, ਗੁਰੂ ਅਰਜਨ ਵਿਟੋਂ ਕੁਰਬਾਨੀ, ਰਹਿੰਦੇ ਗੁਰ ਦਰਿਆਓ ਵਿੱਚ, ਮੀਨ ਕੁਲੀਨ ਹੇਤ ਨਿਰਵਾਣੀ, ਦਰਸ਼ਨ ਦੇਖ ਪਤੰਗ ਜਿਉ, ਜੋਤੀ ਅੰਦਰ ਜੋਤ ਸਮਾਣੀ। ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕੁਰਬਾਨੀ ਤੋਂ ਵਾਰ-ਵਾਰ ਜਾਂਦੇ ਆ। ਸਤਿਗੁਰੂ ਉਸ ਅਕਾਲ ਦੇ ਭਾਣੇ ਵਿੱਚ ਉਹਦੀ ਸਿਮਰਤੀ ਵਿੱਚ ਇਉਂ ਜੀਂਦੇ ਨੇ, ਜਿਵੇਂ ਮੀਨ ਮੱਛੀ ਦੀ ਜਿਹੜੀ ਕੁੱਲ ਹੈ, ਉਹ ਪਾਣੀ ਨਾਲ ਪਿਆਰ ਪਾ ਕੇ ਜਿਉਂਦੀ ਹੈ, ਜਾਂ ਜਿਵੇਂ ਪਤੰਗਾ ਸ਼ਮ੍ਹਾ ਨੂੰ ਤੱਕ ਲੈਂਦਾ ਹੈ, ਉਹ ਜੋਤੀ ਅੰਦਰ ਜੋਤ ਸਮਾਣੀ, ਆਪਣੀ ਜੋਤ ਨੂੰ ਉਸ ਜੋਤ ਵਿੱਚ ਸਮਿਲਿਤ ਕਰ ਦਿੰਦਾ ਹੈ। ਇਸ ਤਰ੍ਹਾਂ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਮਹਾਨ ਕੁਰਬਾਨੀ ਦੇ ਕੇ ਨਿਰਮਲ ਪੰਥ ਦੀਆਂ ਇਸ ਮਹਾਨ ਪਰੰਪਰਾਵਾਂ ਤੇ ਰਵਾਇਤਾਂ ਨੂੰ ਬਚਾਇਆ। ਇਹਦੇ ਸੰਬੰਧੀ ਸਤਿਗੁਰਾਂ ਦਾ ਜਲੌ, ਪ੍ਰਤਾਪ, ਹੋਂਦ, ਸ਼ਕਤੀ ਕੀ ਹੈ?
ਗਿਆਨੀ ਗਿਆਨ ਸਿੰਘ ਜੀ ਨੇ ਸ੍ਰੀ ਗੁਰੂ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਜਿਹੜਾ ਇੱਕ ਕਾਵਿ ਕਲਾ ਦਾ ਵੀ ਕਮਾਲ ਹੈ, ਕਿ ਅਰਜਨ ਦੇਵੰ ਅਰਜਨ ਸੇਵੰ ਅਰਜਨ ਜੇਵੰ ਅਰਜਨ ਪੂਰੈ, ਅਰਜਨ ਤੂਲੰ ਅਰਜਨ ਮੂਲੰ ਅਰਜਨ ਸੂਲਦ ਅਰਜਨ ਰੂਰੈ, ਅਰਜਨ ਮਾਨਸ ਅਰਜਨ ਬਾਂਸ ਅਰਜਨ ਠਾਂਸ ਅਰਜਨ ਚੂਰੈ, ਤਾਂ ਗੁਰੂ ਅਰਜਨ ਕੇ ਗੁਣ ਅਰਜਨ ਅਰਜਨ ਪਰਜਨ ਫਰਜ਼ ਜ਼ਰੂਰੈ। ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਲਪ ਬ੍ਰਿਛ ਜੋ ਦੇਵਤਿਆਂ ਦਾ ਕਲਪਿਆ ਜਾਂਦਾ ਹੈ, ਉਹਦੇ ਤਰ੍ਹਾਂ ਸਾਰੀਆਂ ਬਖਸ਼ਿਸ਼ਾਂ ਨਿਆਮਤਾਂ ਦੇਣ ਵਾਲੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀਵਨ, ਜੀਵਨ ਬਖਸ਼ਿਸ਼ ਕਰਨ ਵਾਲੇ ਨੇ, ਸੇਵੰ ਦਾਸਾਂ ਦੇ ਸੇਵਨਯੋਗ ਨੇ ਤੇ ਸਰਬ ਕਲਾ ਸਮਰੱਥ ਪੂਰੇ ਨੇ। ਅਰਜਨ ਤੂਲੰ ਅਰਜਨ ਮੂਲੰ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਖਸ਼ਿਸ਼ਾਂ ਦੀ ਜਿਹੜੀ ਲੰਬਾਈ ਚੌੜਾਈ ਮਾਪੀ ਨਹੀਂ ਜਾ ਸਕਦੀ। ਅਰਜਨ ਸੂਲਦ, ਜਿਹੜੇ ਪੰਥ ਵਿਰੋਧੀ ਨੇ, ਨਿਰਮਲ ਪੰਥ ਦੇ ਦੋਖੀ ਨੇ, ਉਹਨਾਂ ਲਈ ਸੂਲ ਦੀ ਤਰ੍ਹਾਂ ਨੇ। ਅਰਜਨ ਰੂਰੈ, ਉਹ ਮਹਾਨ ਸੁੰਦਰ ਸਰੂਪ ਨੇ, ਬਖਸ਼ਿਸ਼ਾਂ ਦੇ ਭੰਡਾਰ ਨੇ। ਅਰਜਨ ਮਾਨਸ, ਸੰਗਤਾਂ ਲਈ ਮਾਨ ਸਰੋਵਰ ਦੀ ਤਰ੍ਹਾਂ ਨੇ। ਅਰਜਨ ਬਾਂਸ, ਬਾਣੀ ਦੀ ਵਰਖਾ ਵਰਸਦੀ ਹੈ, ਕਿਉਂਕਿ ਦੁਹਿਤਾ ਬਾਣੀ ਕਾ ਬੋਹਿਥਾ, ਸਤਿਗੁਰਾਂ ਦੀ ਮਹਾਨ ਬਾਣੀ ਸੁਖਮਨੀ ਸਾਹਿਬ 12 ਮਾਹ ਤੇ 30 ਰਾਗਾਂ ਵਿੱਚ ਏਡਾ ਵੱਡਾ ਮਹਾਨ ਫਲਸਫਾ ਰਚਿਤ ਕੀਤਾ ਹੈ। ਕਹਿੰਦੇ ਬਾਣੀ ਦੇ ਰਚਣ ਵਾਲੇ, ਅਰਜਨ ਠਾਂਸ, ਤਪਦੇ ਹਿਰਦਿਆਂ ਨੂੰ ਠਾਰਨ ਵਾਲੇ, ਅਰਜਨ ਚੂਰੈ ਤੇ ਭਰਮਗੜ੍ਹ ਨੂੰ ਚੂਰ ਚੂਰ ਕਰਨ ਵਾਲੇ ਨੇ। ਉਹ ਮਹਾਨ ਪਾਤਸ਼ਾਹ ਗੁਰੂ ਅਰਜਨ, ਤਾਂ ਗੁਰੂ ਅਰਜਨ ਕੇ ਗੁਣ ਅਰਜਨ ਅਰਜਨ ਪਰਜਨ ਫਰਜ਼ ਜ਼ਰੂਰੈ। ਤਾਂ ਫਿਰ ਮੈਂ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗੁਣਾਂ ਦਾ ਵਰਣਨ ਕਰ ਰਿਹਾ ਹਾਂ, ਜਿਹੜੇ ਪਰਜਨ ਪਰਾਏ ਜਨਾਂ ਵਾਸਤੇ ਆਪਣਾ ਜੀਵਨ ਲੇਖੇ ਲਾਉਣਾ ਵੀ ਫਰਜ਼ ਸਮਝਦੇ ਨੇ। ਉਸ ਮਹਾਨ ਪਾਤਸ਼ਾਹ ਜੀ ਦਾ ਕਿਉਂਕਿ 30 ਮਈ 1606 ਈਸਵੀ ਜਿਹੜਾ ਹੈ, ਸ਼ਹਾਦਤ ਦਾ ਦਿਨ ਹੈ। ਵਿਸ਼ਵ ਪੱਧਰ ਦੇ ਵਿੱਚ ਅਸੀਂ ਆਪਣੇ ਸਤਿਗੁਰੂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਬਖਸ਼ਿਸ਼ਾਂ ਨੂੰ, ਉਹਨਾਂ ਦੀਆਂ ਰਹਿਮਤਾਂ ਨੂੰ, ਜਿਨ੍ਹਾਂ ਦੇ ਜਲੌ ਪ੍ਰਤਾਪ ਤੇ ਸ਼ਹਾਦਤ ਦਾ ਸਦਕਾ ਇਸ ਨਿਰਮਲ ਪੰਥ ਦੀਆਂ ਰਵਾਇਤਾਂ ਪਰੰਪਰਾਵਾਂ ਹੋਰ ਬੇਹੱਦ ਮਜ਼ਬੂਤ ਹੋਈਆਂ। ਅੱਜ ਦੇ ਦਿਨ ਮਹਾਨ ਸ਼ਹੀਦਾਂ ਨੂੰ ਸਦ ਨਮਸਕਾਰ, ਸਦ ਨਮਸਕਾਰ, ਸਦ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।